ਸਤਿ ਸ੍ਰੀ ਅਕਾਲ ਜੀ। ਸੁੱਖ ਭੈਣ ਕੁਛ ਪਿਛਲੇ ਦਿਨੀਂ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਇਹਨਾਂ ਦਾ ਦੇਹਾਂਤ ਹੈ ਜਿਹੜਾ ਜ਼ਹਿਰੀਲੀ ਚੀਜ਼ ਨਿਗਲਣ ਦੇ ਨਾਲ ਹੋਇਆ ਹੈ, ਜਿਸ ਕਾਰਨ ਸਾਡੀ ਧੀ ਦੀ ਮੌਤ ਹੈ ਜਿਹੜੀ ਹੋਈ ਹੈ। ਇਸ ਨੇ 9 ਕੁ ਵਜੇ ਇਸ ਦੀ ਜਾਣੀ ਕਿ ਮੌਤ ਹੋਈ ਹੈ। ਉਹਨਾਂ ਨੇ ਦੱਸਿਆ ਵੀ ਸਾਨੂੰ ਫੋਨ ਹੈ ਜਿਹੜਾ ਰਾਤ ਨੂੰ 12 ਵਜੇ ਕੀਤਾ ਗਿਆ। ਬਹੁਤ ਹੀ ਜ਼ਿਆਦਾ ਦੁੱਖ ਦੀ ਗੱਲ ਹੈ ਵੀ ਇਸ ਭੈਣ ਦੇ ਬੱਚਿਆਂ ਤੋਂ ਉਹਨਾਂ ਦੀ ਮਾਂ ਤਾਂ ਖੋਹੀ ਗਈ ਹੈ, ਜਦ ਕਿ ਪਿਓ ਵੀ ਉਹਨਾਂ ਦਾ ਦੂਰ ਹੋ ਗਿਆ ਹੈ, ਕਿਉਂਕਿ ਸੁੱਖ ਭੈਣ ਦਾ ਜਿਹੜਾ ਹਸਬੈਂਡ ਆ ਉਹ ਹੁਣ ਜੇਲ੍ਹ ਦੇ ਵਿੱਚ ਹੈ। ਇਸ ਕਰਕੇ ਇਹਨਾਂ ਦੀ ਧੀ ਨੇ ਕਿਹਾ ਸੀ ਵੀ ਮੇਰੇ ਪਿਤਾ ਬੇਕਸੂਰ ਹਨ, ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਸਾਨੂੰ ਸਾਡੇ ਪਿਤਾ ਦੀ ਲੋੜ ਹੈ। ਪੰਜਾਬ ਦੇ ਵਿੱਚ ਇਸ ਭੈਣ ਦੀ ਮੌਤ ਤੋਂ ਬਾਅਦ ਬਹੁਤ ਹੀ ਜ਼ਿਆਦਾ ਦੁੱਖ ਮਨਾਇਆ ਜਾ ਰਿਹਾ ਵੀ ਇਹਨਾਂ ਬੱਚਿਆਂ ਤੋਂ ਇਹਨਾਂ ਦੀ ਮਾਂ ਤਾਂ ਦੂਰ ਹੋ ਹੀ ਗਈ ਹੈ ਤੇ ਇਸ ਦੇ ਨਾਲ ਹੀ ਪਤਾ ਨਹੀਂ ਬੱਚਿਆਂ ਤੋਂ ਕਿਸ ਚੀਜ਼ ਦਾ ਰੱਬ ਨੇ ਬਦਲਾ ਲਿਆ ਵੀ ਇਹਨਾਂ ਦਾ ਪਿਓ ਵੀ ਦੂਰ ਹੋ ਗਿਆ ਏ। ਇਸ ਭੈਣ ਦਾ ਜਿਹੜਾ ਰੀਅਲ ਨਾਮ ਹੈ ਸੁਖਵਿੰਦਰ ਕੌਰ ਹੈ। ਵੈਸੇ ਇਸ ਨੂੰ ਇਸ ਦਾ ਸਹੁਰਾ ਪਰਿਵਾਰ ਸੁਖਪ੍ਰੀਤ ਨਾਮ ਤੋਂ ਵੀ ਬੁਲਾਉਂਦਾ ਸੀ। ਇਸ ਭੈਣ ਦੇ ਪੇਕੇ ਪਰਿਵਾਰ ਨੇ ਇਹ ਵੀ ਦੱਸਿਆ ਵੀ ਜਿਹੜਾ ਇਹਨਾਂ ਦਾ ਮੇਨ ਮਸਲਾ ਸੀ ਉਹ ਪੈਸੇ ਨੂੰ ਲੈ ਕੇ ਸੀ, ਕਿ ਬਹੁਤ ਹੀ ਜ਼ਿਆਦਾ ਮਿਹਨਤੀ ਸੀ। ਇਸ ਦੇ ਤਿੰਨ ਚਾਰ ਚੈਨਲ ਸਨ ਤੇ ਇਸ ਦੇ ਹਸਬੈਂਡ ਸੀ ਜਿਹੜੇ ਮਲੇਸ਼ੀਆ ਦੇ ਵਿੱਚ ਰਹਿੰਦੇ ਸੀ, ਜਿੱਥੇ ਉਹਨਾਂ ਦੀ ਪੇ ਸੀ ਜਿਹੜੀ 10-15 ਹਜ਼ਾਰ ਹੀ ਸੀ। ਇਸ ਕਰਕੇ ਇਹਨਾਂ ਦੇ ਵਿੱਚ ਰੌਲਾ ਜਿਹੜਾ ਪੈਸਿਆਂ ਨੂੰ ਲੈ ਕੇ ਪੈਂਦਾ ਰਹਿੰਦਾ ਸੀ। ਇਹ ਗੱਲਾਂ ਅੱਗੇ ਆ ਰਹੀਆਂ ਹਨ। ਅਸਲ ਸੱਚਾਈ ਕੀ ਹੈ ਇਸ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਇਸ ਕਰਕੇ ਇਸ ਭੈਣ ਦੇ ਪੇਕੇ ਪਰਿਵਾਰ ਤੇ ਸਹੁਰੇ ਪਰਿਵਾਰ ਵੱਲੋਂ ਬੇਨਤੀ ਹੈ ਵੀ ਕੋਈ ਵੀ ਫੇਕ ਖਬਰਾਂ ਨੇ ਜਿਹੜੀਆਂ ਸਾਡੇ ਲਈ ਅਫਵਾਹਾਂ ਨਾ ਉਡਾਈਆਂ ਜਾਣ। ਇਸ ਦੇ ਵਿੱਚ ਗਲਤੀ ਸੁੱਖ ਭੈਣ ਕੋਲੋਂ ਹੋਈ ਹੈ ਜਾਂ ਉਸ ਦੇ ਘਰ ਵਾਲੇ ਕੋਲੋਂ, ਇਹ ਰੱਬ ਨੂੰ ਹੀ ਪਤਾ ਹੈ, ਕਿਉਂਕਿ ਇੱਕ ਹਮਸਫਰ ਤੋਂ ਉਸ ਦਾ ਹਮਸਫਰ ਖੋਇਆ ਜਾਣਾ ਬਹੁਤ ਵੱਡੀ ਗੱਲ ਹੈ ਤੇ ਇੱਕ ਬੱਚਿਆਂ ਕੋਲੋਂ ਉਹਨਾਂ ਦੀ ਮਾਂ ਤੇ ਇੱਕ ਮਾਂ ਪਿਓ ਕੋਲੋਂ ਉਹਨਾਂ ਦੀ ਧੀ, ਕਿਉਂਕਿ ਇਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਸਾਰਾ ਪਰਿਵਾਰ ਹੈ ਜਿਹੜਾ ਇਸ ਭੈਣ ਦੇ ਨਾਮ ਤੋਂ ਹੀ ਚੱਲਿਆ ਏ, ਕਿਉਂਕਿ ਇਸ ਭੈਣ ਦੀ ਪਹਿਚਾਣ ਹੈ ਜਿਹੜੀ ਵਲੌਗਿੰਗ ਕਰਕੇ ਬਹੁਤ ਜ਼ਿਆਦਾ ਹੋਈ ਹੈ। ਜਦ ਕਿ ਇਹ ਭੈਣ ਵਲੌਗਾਂ ਦੇ ਵਿੱਚ ਦਿਖਾਉਂਦੀ ਸੀ ਵੀ ਇਹਨਾਂ ਦੇ ਸਹੁਰੇ ਪਰਿਵਾਰ ਦਾ ਜਿਹੜਾ ਪਿਆਰ ਸੀ ਬਹੁਤ ਜ਼ਿਆਦਾ ਸੀ, ਇਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅਣਬਣ ਨਹੀਂ ਸੀ। ਇਸ ਦੇ ਪੇਕੇ ਪਰਿਵਾਰ ਨੇ ਦੱਸਿਆ ਵੀ ਸਾਡੀ ਧੀ ਨੇ ਕੁਝ ਕੁ ਗੱਲਾਂ ਸਾਨੂੰ ਸਹੁਰੇ ਪਰਿਵਾਰ ਬਾਰੇ ਕੁਝ ਦਿਨ ਪਹਿਲਾਂ ਹੀ ਦੱਸੀਆਂ ਸੀ। ਇਸ ਟਾਈਮ ਇਸ ਭੈਣ ਦੇ ਹਸਬੈਂਡ ਜੇਲ੍ਹ ਦੇ ਵਿੱਚ ਨੇ ਤੇ ਇਸ ਭੈਣ ਦਾ ਸੰਸਕਾਰ ਵੀ ਇਸ ਦੇ ਪੇਕਿਆਂ ਨੇ ਇਸ ਦੇ ਸਹੁਰੇ ਪਿੰਡ ਨਹੀਂ ਕਰਨ ਦਿੱਤਾ ਸੀ, ਉਹਨਾਂ ਨੇ ਆਪਣੇ ਪਿੰਡ ਲਿਜਾ ਕੇ ਹੀ ਇਸ ਦਾ ਸੰਸਕਾਰ ਕੀਤਾ ਸੀ। ਇਸ ਭੈਣ ਦੇ ਦੋ ਬੱਚੇ ਹਨ ਜਿਨ੍ਹਾਂ ਨੂੰ ਇਹ ਸਦਾ ਲਈ ਛੱਡ ਕੇ ਚਲੇ ਗਏ ਹਨ।